ਤੈਨੂੰ ਵੇਦਾ
ਵਧਾਈਆਂ ਨੇ, ਵਧਾਈਆਂ ਤੈਨੂੰ, ਵਧਾਈਆਂ ਵੇ, ਵਧਾਈਆਂ ਸੁਖਵੀਰ ਤੈਨੂੰ, ਤੈਨੂੰ ਵੀ, ਤੈਨੂੰ ਵੀ।
ਤੈਨੂੰ ਵੀ ਨਾ ਵਧਾਈਆਂ ਨੇਤਰ ਤੈਨੂੰ।
ਤੇਰੇ ਆਰ ਨੂੰ, ਤੇਰੇ ਪਰਿਵਾਰ।
ਰੱਖਿਆ ਸੁਖਵੀਰ ਪਰਿਵਾਰ ਨੂੰ, ਜਿਹਨੇ ਰੱਖਿਆ ਸੁਖਵੀਰ ਨੂੰ।
ਹਾਂ, ਇਹ ਤਾਂ ਹੈ। ਖੁਸ਼ ਆ? ਪੂਰਾ ਖੁਸ਼ ਆ ਹੁਣ ਆਨੰਦ ਮੰਗਲ। ਉਹ ਨੱਚ ਲੋ ਲੈ।
ਆਏ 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 ਤਾਂ ਮੇਰਾ ਤਾਂ ਮਾਰ ਮੈਂ ਤਾਂ ਤੇਰੇ ਨਾਲ ਵੀ ਜ਼ਿਆਦਾ ਮੇਰਾ ਮਾਂ ਸੁਖਵੀਰ ਮੈਨੂੰ
ਓਏ ਬਸ।
ਉਹ ਖੁਸ਼ੀ ਦਾ ਦਿਨ ਆ, ਐ ਨਹੀਂ ਕੋਈ ਦਿਲ ਹੌਲਾ ਕਰੀਦਾ
ਪਹਿਲਾਂ
ਅੱਜ ਚਿੱਠੀ ਤੋਰੀ ਆਪਾਂ ਨੇ, ਅੱਜ ਅੱਖਾਂ ਭਰਨੀਆਂ,
ਹੁੰਦਾ। ਹਾਂ ਹਾਂ
ਆ ਕੰਮ ਨਹੀਂ ਕਰਨਾ, ਆ ਕੰਮ ਨਹੀਂ ਕਰਨਾ
ਠੀਕ ਹੈ ਨਾ?
ਹਾਂ
ਆਪਣੇ ਘਰ ਜਾਵੇ, ਐਨ ਖੁਸ਼ ਰਹੇ, ਭਾਗ ਲਾਵੇ ਉਹਦੇ ਘਰ ਨੂੰ।
ਮਹਾਰਾਜ, ਆ ਕੰਮ ਨਹੀਂ ਕਰਨਾ।
ਹਾਂ।
ਖੜ ਜਾ, ਇਹ ਖੜ ਜਾ, ਖੜ ਜਾ।
ਕਰੇ ਰੱਖ ਦੇ ਗੱਭੇ।
ਆ ਇਹ ਕੰਬਣੀ ਥੋੜਾ ਬੰਨਣੀ ਹੈ, ਇਹ ਤਾਂ ਉਹ ਕਰ ਮੱਥਾ ਟੇਕੀ।
ਹਾਂ, ਗੱਭੇ ਰੱਖ ਲੈ।
ਇੱਧਰ ਆ ਜਾ ਬਾਹਰ,
ਜਾਓ, ਇੱਧਰ ਆ ਜਾਓ।
ਮੈਂ ਬਾਹਰ ਆ ਜਾ।
ਚੱਪਲਾਂ ਦਾ
ਨਾ ਕੋਈ ਨਾ।
ਕਰਨ ਬਾਹਰ ਆ ਜਾ।
ਪਾਣੀ ਹੋ ਲਿਆ।
ਪਿੱਛੇ ਮਤ ਵਿੱਕੀ ਨਾ
ਜਮਾ ਲਿਆਉਣਾ।
ਨਾ ਨਾ, ਹੈਗੀ ਆ ਟੂਟੀ ਬਾਹਰ।
ਦੇਖ
ਤੇ ਰੱਖ ਦੇ।
ਸੱਤ
ਠੀਕ।
ਗੱਬੇ ਖੱਬਲ ਦਾ ਡੱਬਾ ਰੱਖ ਚਾਣੀ ਆਪਣੇ ਸਾਹਮਣੇ ਗੱਬੇ ਰੱਖ।
ਇੱਕ ਸਿਰੇ ਪਰ ਰੱਖ ਕੇ, ਇੱਕ ਉੱਧਰ ਸਿਰੇ ਪਰ ਰੱਖ ਕੇ ਆ, ਤਾਂ ਸੱਤ ਪੂਰੀਆਂ ਹੋਣੀਆਂ।
ਨਾਲੇ
ਕਿੰਨੀ ਹੋ ਗਈਆਂ?
ਐਸੀ ਕਰ ਦੇਣੀ, ਐਸੀ ਕਰ ਦੇਣੀ ਪੂਰੀਆਂ। ਹਾਂ, ਠੀਕ ਹੈ।
ਛੇ ਹੋ ਗਈਆਂ।
ਫਿਰ ਇੱਕ ਸਿਰੇ ਪਰ ਰੱਖ, ਉੱਧਰ ਰੱਖ ਸਿਰੇ ਪਰ
ਟੀਟੂ ਆ।
ਉੱਥੇ ਲਾ ਲਓ, ਪਿੱਛੇ ਨੂੰ ਮੁੜੀ ਦਾ ਉੱਥੇ ਲਾ ਲਓ,
ਉੱਧਰ।
ਹਾਂ ਹਾਂ ਹਾਂ, ਛੇ ਨੂੰ ਨਹੀਂ ਹੋਣਾ।
ਉਹ ਪਿੱਛੇ ਨੀ ਮੁੜੀ ਦਾ ਹੁੰਦਾ, ਪਹਿਲੇ ਸਿੱਧੇ ਤੇ ਆਉਂਦੀ ਹੁੰਦੀ।
ਉੱਥੇ ਲਾ ਲਓ।
ਹਾਂ,
ਚਾ
ਆ ਡੱਬੇ ਰੱਖ ਦੋ।
ਸੁਖਵੀਰ ਆਏ ਚੱਲ, ਆਏ ਪਤਾ ਮੈਨੂੰ।
ਖੜ ਜਾ ਦੀਦੀ, ਸਾਰੇ ਪਾਸੇ ਰੱਖਣੇ ਆ।
ਪਤਾ ਨਹੀਂ ਕਿਆ ਕਰਦੀ ਹੈ।
ਚਲੋ ਇਹ ਮੈਡਮਾਂ ਦਾ ਤਿਉਹਾਰ ਆ।
ਇੱਧਰ ਹੋ ਜਾ, ਮਾੜਾ ਜਿਹਾ, ਮਾੜਾ ਜਿਹਾ। ਇਹ ਜਾਏ
ਆ ਦੇ ਭਾਬੀ ਨੂੰ।
ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖੀ, ਦੇਣੀ ਵਧਾਉਂਦਾ ਰੱਖੀ ਪਰਮਾਤਮਾ, ਤੰਦਰੁਸਤੀਆਂ ਮਹਾਰਾਜ ਰੱਖੀ।
ਹਾਂ, ਵਾਹਿਗੁਰੂ ਸਤਿਨਾਮ। ਚਲ ਮਹਾਰਾਜ ਸੁੱਖ ਰੱਖਿਓ ਸੱਚਾ ਪਾਤਸ਼ਾਹ।
ਚਲ ਵਧਾਈਆਂ ਨੇ ਤੈਨੂੰ ਵਧਾਈਆਂ ਵੇ, ਵਧਾਈਆਂ ਨੇ ਤੈਨੂੰ
ਵਧਾਈਆਂ ਜੀ, ਵਧਾਈਆਂ ਸਾਰਿਆਂ ਨੂੰ।
ਕਿਉਂ ਵਧਾਈਆਂ ਵੇ। ਅੱਗੇ ਬੋਲ, ਮੈਨੂੰ ਕਹਿੰਦੀ ਆ।
ਵਧਾਈਆਂ ਤੇਰੇ ਉਹ ਮੈਂ ਕਰਦੀ।
ਆ ਆ ਸਾਡੀ ਧੀ ਰਾਣੀ ਨੂੰ ਪਛਾਣਿਆ ਜੀ ਕਿਸੇ ਨੇ? ਕਿਆ ਨਾਮ ਭਲਾ ਤੇਰਾ?
ਗੁਰਮਨ।
ਗੁਰਮਨ। ਤੇ ਹੈਗੀ ਜੀ ਸਾਡੇ ਵਿਚੋਲੇ ਦੀ ਕੁੜੀ, ਬਹੁਤ ਸਿਆਣੀ ਧੀ ਹੈ, ਵਾਹਿਗੁਰੂ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਬੰਦੇ ਵਾਲਾ ਪ੍ਰੋਗਰਾਮ ਤਾਂ ਤੁਸੀਂ ਸਾਰਾ ਦੇਖ ਲਿਆ ਜੀ, ਚਿੱਠੀ ਦਾ ਜਿਹੜਾ ਲਿਖ ਲਿਖਾਈਆ ਹੋਇਆ। ਤੇ ਹੁਣ ਇੱਧਰ ਬੀਬੀਆਂ ਦਾ ਪ੍ਰੋਗਰਾਮ ਸ਼ੁਰੂ ਹੋਣਾ, ਜਿਹੜਾ ਮਹਾਂ ਹੱਥ ਕਰਨਾ ਇਹਨਾਂ ਨੇ, ਤੇ ਉਹ ਵੀ ਜਿੰਨਾ ਕੁ ਸੰਭਵ ਹੋਇਆ ਵੀ ਮੈਂ ਵੀਡੀਓ ਬਣਾਉਂਗਾ। ਤੇ ਇੱਧਰ ਆ ਸਾਡੇ ਟਿੱਡੇ ਜੇ ਲੈ ਲੈ ਕਿਆ ਮੈਂ ਵੀ ਦੇਖੋ ਉੱਧਰ ਪੁੱਤ, ਤੁਹਾਡੇ ਕੱਪੜੇ ਸਾਰੇ ਲਿਬੜ ਜਾਣੇ ਕੰਧ ਨਾਲ, ਤੁਸੀਂ ਖਾਈ ਜਾਂਦੇ ਮਗਰ ਦੇਖ ਲਓ। ਹਾਂ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਤਾ ਨਹੀਂ ਦੇਖ। ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮੇਰਾ ਪੁੱਤ ਚੋਰ। ਰੀਤ ਤੂੰ ਵੀ ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ। ਦੇਖ ਲਾ ਇਹ ਨਹੀਂ, ਇਹਦਾ ਮਸਤੀ ਪਈ ਹੈ। ਦੇਖ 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 ਦੇਖੋ ਤੇ ਕਿੱਦਾਂ ਦੇਖ ਆਏ ਨਹੀਂ ਚੱਕੀ ਦਾ ਹੁੰਦਾ ਪੁੱਤ।
ਡੈਡੀ ਸਤਿ ਸ਼੍ਰੀ ਅਕਾਲ ਜੀ।
ਜੇ ਇਹਨੇ ਬੁਲਾਉਣੀ ਆਪੇ ਬੁਲਾ ਦੇਣੀ ਇਹਨੇ।
ਫੁੱਫੜ ਸਤਿ ਸ਼੍ਰੀ ਅਕਾਲ ਜੀ।
ਤਾਂ ਜੋੜ ਤਾਂ ਦਿੱਤੇ ਹੱਥ ਉੱਪਰਲੀ ਸਾਈਡ।
ਬੂਬਾ ਬੂਬਾ ਚੱਲ ਚੱਲ ਬੂ, ਸਤਿ ਸ਼੍ਰੀ ਅਕਾਲ ਬਾ ਤਾਂ ਤੂੰ ਸਤਿ ਸ਼੍ਰੀ ਅਕਾਲ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਜਾ।
ਹਾਂ ਅੱਜ ਹਾਂ ਹੁਣ ਮੈਨੂੰ ਇਹ ਦੱਸ ਵੀ ਕਿਹੜੇ ਸਕੂਲ ਚ ਪੜ੍ਹਦੀ ਆਂ,
ਸਾਹਿਬਜ਼ਾਦਾ ਜੁਝਾਰ ਸਿੰਘ ਅਕੈਡਮੀ ਭੈਰੋਂ ਮਾਜਰੀ, ਫਿਫਥ।
ਕਿਹੜੀ ਕਲਾਸ ਚ? ਆ ਮੇਰਾ ਪੁੱਤ। ਚਲੋ ਦੇਖਦੇ ਹਾਂ, ਬਣਾਉਂਦੇ ਹਾਂ ਅਗਲਾ ਪ੍ਰੋਗਰਾਮ ਜੀ। ਬੱਲੇ ਬੱਲੇ ਬੱਲੇ, ਰੌਣਕਾਂ ਲੱਗੀਆਂ ਪਈਆਂ। ਹਾਂਜੀ
ਬਾਬਾ ਜੀ ਦੇ ਅਨੁਸਾਰ ਹੋ ਜਵੇ ਨਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹਦਾ ਇਹਦਾ ਮਿਲ ਲਈ, ਇਹਦਾ ਮੈਂ ਇਹਦੀ ਗੱਲਬਾਤ ਕਰਾਤੀ।
ਹੂੰ
ਹਾਂ ਤੂੰ ਹੁਣ ਵਿਚੋਲਣ ਨਾਲ ਕੋਈ ਲੱਗੀ ਵੀ ਮੀਟਿੰਗ ਕਰਨ?
ਇਹ ਕੋਈ ਮੀਟਿੰਗ ਜ਼ਰੂਰੀ ਚੱਲਦੀ ਹੈ ਤੁਹਾਡੀ, ਮੈਨੂੰ ਸਮਝਾ ਰਹੇ ਆ ਵੀ ਉੱਥੇ ਜਾ ਕੇ ਏਦਾਂ ਰਹਿਣਾ ਓਦਾਂ ਰਹਿਣਾ, ਐਟੀਕੇਟਸ ਸਮਝਾ ਰਹੇ ਆ ਮੈਨੂੰ।
ਨਾ ਨਾ ਜ਼ਰੂਰੀ ਹੈ, ਇਹ ਜ਼ਰੂਰੀ ਹੈ। ਹਾਂ ਤੇ ਇੱਧਰਲੀ ਸਾਈਡ ਜੀ ਚੱਲ ਰਿਹਾ ਇਹਨਾਂ ਦਾ।
ਹਾਂਜੀ ਹਾਂਜੀ।
ਹਾਂਜੀ
ਬਾਈ ਇਹ ਮਿੱਠਾ ਜ਼ਿਆਦਾ ਪਾਉਂਦਾ ਹੈ।
ਮੈਂ ਇਹਨਾਂ ਨੇ ਦੇਖੋ ਕਿਆ ਕਰਿਆ ਹੋਇਆ ਜੀ।
ਹਾਂ
ਹੁਣ ਤੁਹਾਡੇ ਭਰਾ ਨੇ ਕਿਆ ਦੱਸਾਂ, ਪਕੌੜੀਆਂ ਪਾਉਣੀਆਂ ਘੱਟ, ਮਖਾਣਾ ਪਾਉਂਦਾ ਜ਼ਿਆਦਾ।
ਹਾਂ ਉਹ ਭਾਈ ਉਹ
ਪਕੌੜੀਆਂ ਇੰਨੀਆਂ ਪਈਆਂ, ਮਖਾਣਾ ਦੇਖੋ।
ਬਚਾ ਕੇ ਕਿਆ ਕਰ, ਉਹ ਆਏ ਨਾ ਮਿਕਸ ਕਰ, ਸਾਰੇ ਨਾ ਮਿਕਸ ਕਰ ਯਾਰ,
ਮਿਕਸ ਕਰਕੇ ਚੱਲਣ ਦੇ ਬਾਈ।
ਨਹੀਂ ਨਹੀਂ ਕੰਮ
ਤੇਰੇ ਲੱਗਣੀ ਨਹੀਂ, ਬਚ ਜਾਣੇ ਫਿਰ ਕਿਆ ਕਰੂੰਗਾ ਤੂੰ।
ਪੂਰਾ ਹੋ ਗਿਆ।
ਮੈਂ ਕਿਹਾ ਫਿਰ ਪੂਰਾ ਆ ਜਾਊਗਾ ਥੋੜਾ ਥੋੜਾ, ਇਹ ਕੰਪਲੇਂਟ ਕਰਦੀ ਸਾਡੇ ਜੀ।
ਨਾ ਨਾ ਕੰਪਲੀਟ ਨਹੀਂ ਕਰਦੀ ਹੈਗੀ।
ਪਲੇਟ ਇਹਨਾਂ ਦਾ ਹੁਣ ਦੋਨਾਂ ਦਾ ਆਪਾਂ ਨੇ ਵਿਆਹ ਕਰਨਾ,
ਜੇ ਜੇ
ਉਹ ਭਾਈ
ਇਹਨਾਂ ਦੀ ਵਾਰੀ ਆ।
ਇਹਨਾਂ ਨੂੰ ਦੋਨਾਂ ਤੇ ਹੀ ਕਰ ਦੇਣਾ ਨਾ, ਕੁੜੀ ਗਾੜੀ ਦਾ ਕੁੜੀ।
ਹਾਂ, ਆਹ ਕੁੜੀਆਂ ਨਾਲ ਕਰੂੰਗੇ।
ਜਿਹੜੇ ਹਿਸਾਬ ਨਾਲ ਗੱਲ ਕਰੀਏ ਉਹ ਤਾਂ ਭਾਈ ਮੌਕੜੀ ਜਵਾਬ ਦੂਗਾ।
ਓਹੋ ਬਾਹਰ ਤਾਂ ਪੂਰੇ ਹੀ ਹੋ ਗਿਆ ਕੰਮ। ਤੂੰ ਦੋ ਦੋ ਬਾਤ ਆ ਲੈ।
ਹਾਂ, ਮੈਂ ਕਹਿੰਦਾ ਤੂੰ ਤਾਂ ਕਰਤਾ ਤਾਂ ਬਦਾਉਣੇ ਦਾ ਮਿਕਸ ਉਧਰ ਕੰਮ ਕਰ ਲਈ ਮੂੰਹ ਮਿੱਠਾ, ਬਸ ਉਧਰ ਤਾਂ ਜਵਾਬ ਆ ਗਿਆ ਬਸ।
ਨਹੀਂ ਨਹੀਂ ਬਹੁਤ ਹੈ ਬਾਈ ਭਰ ਕੇ ਰੱਖ ਦੇਣੀ ਆ।
ਹਾਂ
ਉਹ ਬਸ ਯਾਰ ਨਹੀਂ ਰਹਿਣ ਭਰ ਵੀ ਨਾ।
ਚਲੋ ਚਲੋ ਬਈ ਕਰ ਤੁਸੀਂ ਕੋਈ ਮੇਰੀ ਗੱਲ ਸੁਣੋ, ਹੈਲੋ, ਕੋਈ ਗੀਤ ਗੂਤ ਵੀ ਗਾਉਣੇ ਹੁੰਦੇ ਹੁਣ? ਗਾਉਂਗੀਆਂ ਲੈ।
ਭਾਬੀ ਭਾਬੀ ਤੁਸੀਂ ਚੱਕ ਲਿਓ, ਬੰਨੋ ਇੱਧਰ ਲਿਆ ਕੇ ਚੱਕ ਲਿਓ ਨਾ, ਆ ਜਾ ਚੱਕ ਲਿਓ ਖਾਸੇ ਸਾਰੇ।
ਲੈ
ਹੂੰ
ਜੱਗੀ ਭਾਈ।
ਐਦਾ ਨਹੀਂ ਪਿੱਛੇ ਕੋਈ। ਹਾਂ, ਤਿਆਰੀ ਹੈ ਜੀ? ਹਾਂਜੀ ਪੂਰੀ।
ਖੋਲ ਤੋਂ ਖੋਲ ਦੋ।
ਪੂਰੀ ਤਿਆਰੀ।
ਹੋਰ ਦੇ ਦੋ ਮੈਨੂੰ, ਲਿਆ ਘੁੰਗਰੂ।
ਹਾਂਜੀ।
ਬੈਡ ਐਂਗਲ ਵਾਲਾ ਨਾ।
ਹਾਂ, ਉਹ ਬੰਦ ਤਾਂ ਹੋ ਜਾਣੇ ਆ, ਉਹ ਤਾਂ ਹੋਈ ਹੈ।
ਵਧਾਈਆਂ।
ਦੋਸਤਾਂ ਨੂੰ ਖੁੱਲ ਜਾਣ।
ਆ ਮਾਸੀ ਦਾ ਸ਼ਾਟ ਲੋ ਮੰਨ ਦੀ ਦਾ।
ਲਾ ਇੱਧਰ ਨੂੰ ਹੋ, ਮੇਰੇ ਕਿੰਨੇ ਨੂੰ ਘੁੰਮੋ। ਹਾਂ, ਇੱਧਰ ਨੂੰ ਸ਼ਕਲ ਕਰ ਲਓ ਜੀ।
ਜਿਉਂਦੀ ਰਹਿ।
ਲਿਓ ਹੋਰ। ਆ ਲੋ ਆ ਲੋ ਆ ਲੋ।
ਕਿੱਧਰ ਨੂੰ ਉਲਝਾ ਲੀਆਂ ਗੱਠਾਂ ਗੁੱਠਾਂ ਜੀਆਂ ਤੁਸੀਂ? ਫੇਰ ਉਲਝ ਗਈ ਤੇਰੀ, ਦੇਖ ਪਿਆਰ ਨਾਲ ਸੁਲਝਾ ਇਹਨੂੰ।
ਮੈਂ ਕਿ ਖੋਲ ਇਹਨੂੰ ਕੱਟ ਨੂੰ। ਹਾਂ।
ਤਾਂ ਘਰੇ ਬੈਠ ਗਿਆ ਸੀ, ਘਰ ਬੈਠ ਗਿਆ ਦੇਖੀ ਜਾਂਦੇ।
ਅੱਛਾ ਜੀ,
ਨਾ ਹੁਣ ਉਰੇ ਆ ਕੇ ਦੇਖਣਾ, ਘਰ ਬਹਿ ਕੇ ਨਹੀਂ ਦੇਖਣਾ ਸਾਰਾ ਪਿਆ।
ਪਹਿਲਾਂ ਜਦ ਤੱਕ ਘਰ ਦੇਖਦੇ ਤਾਂ ਠੀਕ ਆ, ਹੁਣ ਉਰੇ ਆਇਓ।
ਹੁਣ ਉਰੇ ਆ ਕੇ ਦੇਖਣਾ।
ਹਾਂਜੀ,
ਮੈਂ ਹੀ ਖੜਨਾ।
ਬਾਹੋਂ ਖੜ, ਤਿਆਰੀ ਰੱਖੋ ਆਪਣੀ ਬਸ।
ਆਪਣਾ ਬਾਡੀਗਾਰਡ ਬਣ ਕੇ।
ਹਾਂ
ਆਪਾਂ ਗਲਾਸ ਤੇ ਚੱਕਣੇ ਨੇ।
ਹਾਂ,
ਦੀਦੀ ਦੀਦੀ ਗਲਾਸ ਚੱਕ ਲਓ ਸਾਰੇ।
ਓਏ ਬਾਅਦ ਚ ਨਹੀਂ ਬੰਦ ਹੁੰਦੇ ਗਾਨੇ ਕਿ ਪਹਿਲੇ ਹੀ ਬੰਦ ਹੁੰਦੇ ਆ? ਪਹਿਲੇ ਹੀ ਬੰਦ ਆ ਫਿਰ ਤਾਂ ਠੀਕ ਆ।
ਜਸ਼ਨ ਨੇ ਬੰਨੇ ਇੱਕ
ਜਸ਼ਨ ਕਹਿੰਦੀ ਮੇਰੇ ਵੱਲੋਂ ਕਿੱਥੇ ਆ?
ਹਾਂ ਦੇਖੋ ਬੰਦੇ ਫਿਰਦੇ ਆ, ਬੰਦ ਨੇ ਸਾਰਿਆਂ ਦੇ ਬੰਦ, ਕੋਈ ਨਹੀਂ ਰਹਿਣਾ।
ਇੰਨੇ ਤਿਆਰੀ ਗਹਿਣੇ ਗੁੰਨੇ ਲੈ ਤੇ ਕਿੱਥੇ ਕਿ ਤੁਹਾਡਾ ਹੁਣ ਕੋਈ ਦਿਖਦਾ ਹੀ ਨਹੀਂ।
ਹੈਗੇ ਆ ਮੰਮੀ ਸਾਡੇ ਲਾਏ ਹੋਏ।
ਹਾਂ, ਉਹ ਤੂੰ ਉਹਨੂੰ ਕਹੀ ਚੱਲ ਕਿੱਥੇ ਆ, ਉਹ ਉਹਨੂੰ ਕਹੀ ਜਾਂਦੀ ਕਿੱਥੇ ਆ।
ਮੰਮੀ ਉੱਧਰ ਚਾਹੀਦੇ ਆ ਹੈਪੀ।
ਸਾਡੇ ਗਾਨੇ ਹੋ ਗਏ।
ਉਹ ਭਾਬੀ ਦੇ ਹੱਥ 'ਚ ਆ।
ਨਹੀਂ, ਹੈਪੀ ਨੂੰ ਆਹੀ ਦੇ ਦੇਣਾ।
ਹੈਗੇ ਬੂਆ
ਹੈਗੇ ਉਹ ਦਿੱਤਾ ਕੁਛ ਨਾ ਬਹੁਤ
ਹੋਰ ਲਿਆਂਦਾ ਇੱਧਰ ਹੈਗੀ ਆ ਸਾਰੇ।
ਆ ਹੈਗੇ ਉਹਦੇ ਕੋਲ ਹੈਗੇ ਬੰਨਤੇ
ਹੈਗੇ ਉਧਰ ਹਲੇ ਨੀ ਭਾਬੀ ਕੋਲ ਹੈਗੇ।
ਹੈਗੇ ਆ, ਥੋੜੇ ਜਿਹੇ ਹੀ ਰਹਿ ਗਏ ਨਾਲੇ।
ਆਪ ਹੈਗੇ ਜੇ ਹੈਪੀ ਕੋਲ।
ਹੂੰ,
ਅੱਛਾ ਫਿਰ ਮੈਂ ਕੱਲ ਲਿਆ ਦੂੰਗੀ।
ਉਹ ਬੰਨ ਹੋਏ ਵੈਂਟਰਾਂ ਦੇ।
ਆ ਇਹਨੂੰ ਕੀ ਕਰਨਾ?
ਹਾਂ, ਉਹਨਾਂ
ਇੱਧਰ ਤਾਂ ਬੰਨ ਹੋ ਗਿਆ, ਉਧਰ ਹੀ ਰਹਿੰਦੇ ਆ।
ਹੈਪੀ
ਅੱਛਾ ਜੀ, ਉਧਰ ਰਹਿੰਦੇ
ਹਾਂ,
ਕਿੰਨੇ ਕੁ ਰਹਿ ਗਏ?
ਹੈਪੀ, ਉਧਰ ਬੰਨ ਉਹਨਾਂ ਦੇ ਜਿਹੜੇ ਰਹਿ ਗਏ।
ਇੱਧਰ ਇਹਨਾਂ ਦਾ ਬੰਦ
ਜਿਹੜੇ ਰਹਿ ਗਏ ਹੱਥ ਖੜਾ ਕਰ ਦੋ।
ਬਣਾ ਲਓ, ਜਿਹੜੇ ਘਰ ਰੋਟੀ ਖਾਣੀ ਆ ਉਹਦੇ ਘਰ ਬਣਾ ਲਓ। ਜੱਤੇ ਜੱਤੇ ਬੋਲ
ਹੈਗਾ ਹੈ ਜੀ।
ਮੈਂ ਹੁਣ ਕਰ ਜਿਹੜੇ ਹੁਣ ਆਉਂਦੇ ਨੇ ਜਾਂ ਪਿੱਛੇ ਦੇ ਦੋ ਉਹ ਨਾ
ਚੱਕ ਲੈ ਦੇ।
ਇੱਕ ਮਿੰਟ,
ਉਧਰ ਤਾਂ ਲੈ ਲਾ ਭਾਬਾ, ਇਹਨਾਂ ਤੇ ਫੜ ਹੈਪੀ ਇੱਕ ਇੱਧਰ ਦੀ ਬੁੱਕ
ਇੱਕ ਮੁੰਡੇ ਨੂੰ ਦਈ, ਮੁੰਡੇ ਨੇ ਬੰਨਣਾ ਛੋਟੇ ਜਿਹੇ। ਲਿਓ ਮੈਂ ਫੜਾ ਦਵਾਂ।
ਆ ਮੁੰਡੇ ਨੂੰ ਦੂਆ ਦੇ ਦੇ ਵਿੱਚ, ਮੈਂ ਤਾਂ ਇਹਦੇ ਵਿੱਚ
ਆ ਦੇ ਦੇ ਇਹਨੂੰ,
ਆ ਦੇ ਦੋ।
ਇਹ ਪਿੱਛੇ ਤਾਂ ਦੇ
ਫੜ ਫੜਾ ਦਿਓ ਤੁਸੀਂ, ਫੜਾ ਦਿਓ,
ਇੱਕ ਉਹ ਲੈਣਾ
ਮੁੰਡੇ ਖਾਤਰ ਆਏ ਹੈ।
ਫੜਾ ਦਿਓ ਮੁੰਡੇ ਨੂੰ।
ਲੈ
ਚਲ ਪਰਨੀਤ,
ਆ ਜਾ, ਹੋਰ ਹੈਗੇ ਲੈ।
ਦੇਖੀ ਚਾਚੀ।
ਬੰਦ। ਚੱਲ
ਚਲੋ ਆ ਜਾਓ ਬਹੂ, ਲਾਓ ਹੱਥ।
ਚਲੋ
ਹੋ ਜਾ ਖੜੀ, ਚਾਹ ਪੀ ਲਓ।
ਜਸ਼ਨ ਤੇ ਰਹਿ ਗਈ ਜਸ਼ਨ।
ਮੰਮੀ ਖੋਲਣਾ ਹੁਣ
ਹਾਂ, ਖੋਲ ਕੇ ਵਿੱਚ ਗੇਰ ਦੇਵਾਂ।
ਕੋਈ ਨਾ, ਬਾਅਦ ਵਿੱਚ ਕਰ ਦੂੰ।
ਓਏ
ਇੱਕ ਤਾਂ ਨਾ ਅੰਦਰੋਂ ਨਿਆਣੇ ਬਹੁਤ ਹੌਲ ਪਾਉਂਦੇ।
ਹਾਂਜੀ, ਆ ਬੰਨ ਹੋ ਗਏ।
ਹਾਂਜੀ
ਵਾਹਿਗੁਰੂ ਸਤਨਾਮ।
ਆ ਜਾਓ।
ਵਾਹ ਨੂੰ ਉਹਨਾਂ ਨੂੰ ਆਉਣ ਦੇ।
ਇਹ ਹੱਥ ਚਾਹ ਵੀ ਲੈਣ ਦੋ, ਚਾਹ ਪੀਨੇ ਆ।
ਪੀ ਲੈਣ ਤੋਂ ਚਾਹ ਉਹਨਾਂ ਨੂੰ,
ਖੜ ਗਿਆ ਮੰਮੀ ਉਹ।
ਚਾਹ ਪੀ ਲੈਣ। ਨਾ ਖੜਦਾ ਨਹੀਂ, ਫੜ ਕੇ ਰੱਖੀ, ਉਹ ਨਾ ਕਿਸੇ ਸਿਰ ਚ ਮਾਰ ਦੂੰ। ਹਾਂ, ਪੀ ਲਓ ਪੀ ਲਓ ਭਾਈ।
ਖੜਤਾ ਜਾਊਗਾ ਜੇ ਕੋਸ਼ਿਸ਼ ਕਰੂੰਗੇ।
ਜਸ਼ਨ ਦੇ ਬੰਨ, ਜਸ਼ਨ ਦੇ ਬੰਨਿਆ
ਲੈ ਆ ਜਾ,
ਜਸ਼ਨ ਦੇ ਵੀ ਬੰਨ ਦੋ।
ਜਸ਼ਨ ਬਣਾ ਚੱਲੂਗਾ ਹੁਣ।
ਆ ਜਾ ਉਰੇ,
ਦੀ ਤਾਂ ਬਣਾ ਲਓ ਤੁਸੀਂ, ਬੰਨ ਲਿਆ
ਆ ਜਾ ਉਰੇ ਮੇਰੇ ਕੋਲ ਬੈਠ। ਬੰਨ ਲੈਂਦੀ ਆ।
ਇਹਨਾਂ ਦੇ ਵੀ ਬੰਨ ਦੋ।
ਲਿਓ ਮੈਂ ਤੂੰ ਬਾਹਰ ਰਹਿ ਗਈ ਹੈ।
ਸਿਰ ਢੱਕ ਲੈ ਫਿਰ, ਜੇ ਬਣਾਉਣਾ ਸਿਰ ਢੱਕ, ਦੋ
ਹਾਂ
ਦੂਈ ਦੀਦੀ ਦੇ ਵੀ ਬੰਨ,
ਕੰਮ ਨਹੀਂ ਹੋਣੇ ਫਿਰ ਵੀ ਨੰਗਾ
ਵਿਆਹ ਨਾ ਬੰਨੇ
ਦੂਈ ਦੀਦੀ ਦੇ ਵੀ ਬੰਨ੍ਹੇ ਆ।
ਬਣਾਉਣੇ ਵੀ
ਹੋਰ ਕੌਣ ਰਹਿ ਗਈ?
ਤੁਸੀਂ ਬਣਾ ਲਏ? ਹਾਂ ਹਾਂ ਕੋਈ ਨਾ, ਹੋਰ ਹਾਂ ਹਾਂ ਕੱਢ ਲਓ, ਕੋਈ ਨਾ ਹੈਗੇ ਆ, ਮੈਂ ਕੱਢ ਲਿਆਉਣੇ ਜਾ ਕੇ।
ਅਜੇ ਹੋਰ ਨੇ ਵੀ ਆਉਣੇ ਆਉਂਦੇ ਆ ਦੀਦੀ ਤੇ
ਲੈ
ਤੂੰ ਕੱਢ ਲੈ
ਆ ਫੜਿਓ।
ਇੱਕ ਬਹੁਤ ਮੈਨੂੰ।
ਇੱਧਰ ਦੇਖੀ, ਇੱਧਰ ਬੂਆ ਇੱਧਰ ਨੂੰ ਲੱਭੇ ਨਹੀਂ ਕਰਨਾ।
ਮੈਂ ਤਾਂ ਹੱਥ ਲਾਉਣਾ, ਮੈਂ ਤਾਂ ਇੱਥੇ ਲਾਣਾ।
ਲਓ ਦੇਖੋ ਇੱਧਰ।
ਦਾਦੀ ਕੁੜੀ ਦੀ।
ਹਾਂ
ਹਾਂ, ਦਾਦੀ ਆ ਕੁੜੀ ਦੀ।
ਹਾਂਜੀ।
ਸਰ ਢੱਕ ਲਓ।
ਸਿੱਟਾ ਹੋ ਭਾਈ ਸਾਰੀ। ਹਾਂ, ਬਹੂਆਂ ਦੇ ਨੰਗੇ ਹੁੰਦੇ ਜੀ ਰੇਸ਼ਮੀ ਚੁੰਨੀਆਂ।
ਹਾਂ,
ਆ ਜਾਓ, ਮੈਂ ਤਾਂ ਖੜੀ ਹੋ। ਆ ਜਾਓ ਬਹੂ, ਬਹੂ ਆ ਜਾਓ, ਬਹੂਆਂ ਨੂੰ ਆ ਜਾਣ ਸਾਰੀਆਂ। ਆ ਖਾ ਲੈ ਪੀ ਲੈਣ ਦੋ ਮਾੜਾ ਜਾਣਾ ਉਹਨੂੰ। ਆ ਜਾਓ ਭਾਈ। ਬੂੜਾ ਕਰਕੇ ਨਾ ਫੇਰੀ ਤਰੀ ਮੰਗਣਾ ਪੈ ਜਾਂਦਾ।
ਚਲੋ ਕੋਈ ਗਾ ਵੀ ਲੋ, ਹੱਥੇ ਲਾਉਣੇ ਆ।
ਖੜ ਜਾ, ਖਾਨੇ ਦੀ ਬਹੂ ਆ ਜਾ, ਕਿੱਥੇ ਆਉਂਦੀਆਂ ਨਹੀਂ ਸਾਰੇ ਬੱਚੇ ਵਾਲੇ।
ਓ, ਆਂਟੀ ਚੱਲ ਉਧਰ
ਆ ਜਾਓ।
ਰਾਤੀ ਕਿੱਧਰ ਹੋ ਗਈ?
ਕੋਈ ਨਾ,
ਰੱਖ ਦੇ, ਚੱਲ ਉੱਤੇ ਨੂੰ
ਫੇਰ ਕਰ ਲਓ ਬਾਅਦ ਚ। ਹੋਰ ਆ ਜਾਓ ਭਾਈ, ਹੁਣ ਰੋਟੀ ਛਕਣੀ, ਆ ਜਾਓ। ਆ ਜਾਓ ਬਹੂ। ਮੂੜਾ ਭਾਰੀ ਤਾਂ ਚੱਕ ਹੋਣਾ।
ਚੱਲੀਏ।
ਸਤ ਸੁਹਾਗਣ ਸਤ ਪਲੇ ਹੱਥ ਲਵਾਈਏ, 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 ਸੁਹਾਗਣ ਇਹਦੇ ਬਾਅਦ ਇੱਕ ਹੋਰ ਹੈ ਤੈਨੂੰ
ਜਾਇਆ ਮਹੁਆ ਹੋ ਗਏ ਸੱਤ। ਨਾ ਸੱਤ ਤਾਂ ਨਹੀਂ ਹੋਏ ਹਜੇ।
ਛੱਡ ਦੇ ਕੋਈ।
ਹਾਂ, ਹੋਏ ਨੀ ਬੀਬੀ, ਗਿਣੇ ਤੇ ਮੈਂ
ਨਾ ਸੱਤ ਵਾਰੀ ਕਰਨਾ।
ਕਿੰਨੇ ਹੋ ਗਏ?
ਗਿਣੇ ਆ, ਹਾਂ।
ਹਾਂ, ਸੱਤ ਨਹੀਂ ਹੋਏ ਨਹੀਂ ਅਜੇ।
ਕਿਆ ਕਹਿ ਰਹੀ ਹੈ?
ਨਾ ਕਰ। ਕਹਿੰਦੀ ਸੱਤ ਨਹੀਂ ਹੋਏ, ਛੇ ਹੋਏ ਆ।
ਨਾ ਹੋਏ, ਸੱਤ ਹੋ ਗਏ।
ਤੈਨੂੰ ਸੁਣੇ ਨੀ?
ਮੈਂ ਤਾਂ ਸੱਚੀ ਗੱਲ ਕਹਿਣੀ।
ਮੈਂ ਗਿਣੇ ਨਹੀਂ। ਸੱਤ ਹੋ ਗਏ।
ਅਸੀਂ ਹੋਰ ਇਹ ਅਸੀਂ
ਕਰ ਦੋ ਇੱਕ ਵਾਰ, ਪੂਰਾ ਕਰ ਦੋ ਇੱਕ ਵਾਰ।
ਮੰਮੀ ਗੱਲਾਂ ਨਾ ਕਰ।
ਨਾ ਨਾ, ਹੋ ਗਏ, ਹੋ ਗਏ।
ਚੱਲ ਜੇ ਹੋ ਗਏ ਠੀਕ ਆ।
ਮੈਂ ਗਿਣੇ, ਮੈਂ ਤਾਂ ਗਿਣਦੀ ਨਹੀਂ।
ਨਾ ਜੇ
ਗਿਣ ਲੈ ਕਹਿੰਦੇ, ਗਿਣ ਲੈ।
ਚੱਲ ਕਾਨੇ ਨੂੰ ਦੋ ਮੂੜੇ ਹੋਰ ਮਾਰ ਦੋ, ਨੌ ਕਰ ਦੋ।
ਹਾਂ, ਦੋ ਮਾਰ ਦੋ।
ਨਾ ਖੰਨਾ ਕਢਾਉਣਾ ਇਹਨੇ ਕਢਾ ਲਵੇ।
ਆ ਜਾਓ। ਚਲੋ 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 ਚੱਕੋ।
ਰੋਂਦੀ ਹੈ ਨਹੀਂ।
ਆ ਬਣਾਉਂਦੀ ਨਹੀਂ।
ਚੱਕ ਲਾ।
ਚੱਲ
ਓਏ ਨਿਆਣੇ ਸਾਈਡ।
ਬਾਲਟੀ ਚੱਕ ਲੈ ਚੱਲ।
ਛੱਜ ਚੱਕ ਲੈ।
ਹਾਂ ਤੇਰ ਜੁਦੀ ਹੈ।
ਠੀਕ ਆ, ਲੈ ਜਾ ਲੈ ਜਾ ਲੈ।
ਛੱਜ ਵਿੱਚ ਪਾ ਕੇ ਮਾੜਾ ਜਿਹਾ ਵਾਸੇ ਵਿੱਚ ਭਾਂਡੇ ਚ ਪਾ ਕੇ ਰੱਖ ਲਓ, ਜਿੱਦਣ ਰੋਟੀ ਬਰਫ ਹੁੰਦੀ ਉਦਣ ਪਾ ਲੈਣਾ।
ਠੀਕ।
ਜਿਹੜੀ ਹੁਣ ਰਹਿੰਦੀ ਕੋਈ ਚਾਹ ਤੇ ਹੁਣ ਦੇ ਹਾਂ ਤੇ ਭਾਂਡੇ ਚ ਪਾ ਕੇ ਰੱਖੋ।
ਆਏ ਆਏ, ਇਹ ਤਾਂ ਵਾਲੀ ਕਲੋਲਾਂ ਕਰਦੀ ਆ।
ਚਾਹੀਦਾ ਵੀ ਇੱਕਣੀ ਰੌਣਕ ਮੇਲਾ ਇੱਕਣੀ ਚੱਲਦਾ ਹੁੰਦਾ।
ਕੋਈ ਤਾਂ ਗੱਲ ਕਰਦੀ ਆ ਫਿਰ।
ਖੁਸ਼ੀ ਦਾ ਦਿਨ ਆ, ਜੇ ਅੱਜ ਨਾ ਕਰੀਏ ਕਰਨੀਆਂ ਕਦ ਮੈਨੂੰ ਦਾ।
ਵਧਾਈਆਂ ਚਾਚੇ ਤੈਨੂੰ ਵਧਾਈਆਂ ਵੇ, ਵਧਾਈਆਂ ਤੇਰੇ ਆਰ ਨੂੰ ਪਰਿਵਾਰ ਨੂੰ ਜਿਹਨੇ ਰੱਖਿਆ ਜੀ ਰਾਨਾ।
ਤੇ ਤੈਨੂੰ ਵਧਾਈਆਂ ਵੇ, ਵਧਾਈਆਂ ਤੇਰੇ ਤੇਰੇ ਦੇਖਿਆ ਤੇ ਤੈਨੂੰ
ਵਧਾਈਆਂ ਚਾਚੇ ਤੈਨੂੰ ਵਧਾਈਆਂ ਵੇ, ਮੇਰਾ ਵੀ ਨਾਲੇ ਦੇ।
ਤੈਨੂੰ ਵਧਾਈਆਂ ਵੇ, ਵਧਾਈਆਂ ਚਾਚੀ ਤੈਨੂੰ ਵਧਾਈਆਂ ਵੇ, ਵਧਾਈਆਂ ਚਾਚੀ ਤੈਨੂੰ
ਵਧਾਈਆਂ ਵਧਾਈਆਂ
ਵਧਾਈਆਂ ਦਾਦੂ ਤੈਨੂੰ ਵਧਾਈਆਂ ਵੇ, ਦਾਦੂ ਤੈਨੂੰ ਵਧਾਈਆਂ ਵੇ, ਵਧਾਈਆਂ ਤੇਰੇ ਆਰ ਨੂੰ ਪਰਿਵਾਰ ਤੇਰਾ ਨਾਮ।
ਵੇ, ਵਧਾਈਆਂ ਦਾਦੂ ਤੇਰੇ ਨੂੰ ਵੀ ਰੱਖਿਆ ਵਧਾਈਆਂ ਤੈਨੂੰ ਵਧਾਈਆਂ
ਵਧਾਈਆਂ ਭਾਬੀ ਤੈਨੂੰ ਵਧਾਈਆਂ ਜੀ, ਵਧਾਈਆਂ ਭਾਬੀ ਤੈਨੂੰ ਵਧਾਈਆਂ ਜੀ, ਵਧਾਈਆਂ ਤੇਰੇ ਪਰਿਵਾਰ ਨੂੰ ਜਿਹਨੇ ਹਰੀਆਲੀ ਦੇ ਹਰੀਆਲੀ ਤੇਰਾ ਨਾਂ ਰੱਖਿਆ।
ਵੇ, ਵਧਾਈਆਂ
ਵਧਾਈਆਂ ਭਾਬੀ ਤੈਨੂੰ ਵਧਾਈਆਂ ਜੀ।
ਬਾਈ ਚਾਓ ਆ।
ਚਾਅ ਤਾਂ ਹੈਗੀ ਆ ਫਿਰ, ਇੱਕਣੀ ਹੈ, ਇੱਕਣੀ ਚੱਲਦੇ ਹੁੰਦੇ ਪ੍ਰੋਗਰਾਮ ਜਿਹੜਾ ਚੱਲਦੇ।
ਸਹੀ, ਚਲੋ ਐਨ ਵਧੀਆ ਹੋ ਗਿਆ।
ਹੂੰ ਹੂੰ ਹਾਂ ਮਹਾ ਹਾਂ
ਚਿੱਠੀ ਵੀ ਚਲੇਗੀ, ਮਹਾਰਥ ਵੀ ਹੋ ਗਏ, ਐਨ ਆਪਣਾ ਵਧੀਆ ਪ੍ਰੋਗਰਾਮ।
ਹਾਂ। ਚਲੋ ਹੁਣ ਉਹਨਾਂ ਨੂੰ ਜਿਹੜਾ ਹੋਰ ਕੁਛ ਚਾਹ ਪਾ ਤੈਨੂੰ ਵਧਾ
ਵਧਾਈਆਂ ਸੁਖਵੀਰ ਤੈਨੂੰ ਵਧਾਈਆਂ ਨੇ, ਵਧਾਈਆਂ ਨੇਤਰ ਤੈਨੂੰ ਵਧਾਈਆਂ।
ਤੈਨੂੰ ਵੀ ਵਧਾਈਆਂ ਸੁਖਵੀਰ ਤੈਨੂੰ ਵਧਾਈਆਂ ਵੇ, ਵਧਾਈਆਂ ਸੁਖਵੀਰ ਤੈਨੂੰ ਤੈਨੂੰ ਵੀ ਰੱਖਿਆ ਸੁਖਵੀਰ ਪਰਿਵਾਰ ਨੂੰ ਜਿਹਨੇ ਰੱਖਿਆ ਸੁਖਵੀਰ ਨੂੰ।
ਤੇਰੇ ਆਰ ਨੂੰ ਤੇਰੇ ਪਰਿਵਾਰ ਨੂੰ। ਹਾਂ ਇਹ ਤਾਂ ਹੈ। ਖੁਸ਼ ਪੂਰਾ ਖੁਸ਼ ਹੋਣਾ ਆਨੰਦ ਮੰਗਲ। ਉਹ ਨੱਚ ਲੋ ਲੈ,
ਆਏ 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 ਆ ਨਹੀਂ ਤਾਂ ਮੇਰਾ ਤਾਂ ਮਰ ਮੈਂ ਤਾਂ ਤੇਰੇ ਨਾਲ ਵੀ ਜ਼ਿਆਦਾ ਮੇਰਾ ਮਨ ਸੁਖਵੀਰ ਮੈਨੂੰ ਪਹਿਲਾਂ
ਓਏ ਬਸ
ਉਹ ਖੁਸ਼ੀ ਦਾ ਦਿਨ ਐ ਨਹੀਂ ਕੋਈ ਦਿਲ ਹੌਲਾ ਕਰੀਦਾ ਹੁੰਦਾ।
ਅੱਜ ਚਿੱਠੀ ਤੋਰੀ ਆਪਾਂ ਨੇ ਅੱਜ ਅੱਖਾਂ ਭਰਨੀਆਂ,
ਹਾਂ ਹਾਂ
ਆ ਕੰਮ ਨਹੀਂ ਕਰਨਾ, ਆ ਕੰਮ ਨਹੀਂ ਕਰਨਾ
ਠੀਕ ਹੈ ਨਾ?
ਹਾਂ
ਆਪਣੇ ਘਰ ਜਾਵੇ ਐਨ ਖੁਸ਼ ਰਹੇ, ਭਾਗ ਲਾਵੇ ਉਹਦੇ ਘਰ ਨੂੰ।
ਮਹਾਰਾਜ, ਆ ਕੰਮ ਨਹੀਂ ਕਰਨਾ, ਆ ਕੰਮ ਨਹੀਂ ਕਰਨਾ ਹੈਗਾ ਆਪਾਂ ਨੇ।
ਹਾਂ
ਆਪਾਂ ਨੇ ਅੱਜ
ਮੈਨੂੰ ਤਾਂ ਆਇਆ ਤਾਂ ਵੀ ਖੁਸ਼ ਹੋਊਗੇ ਤਾਂ ਇੱਕ ਅੱਧੀ ਬੋਲੀ ਇਹ ਵੀ ਪਾਉਂਗੇ।
ਅੱਜ ਅੱਜ ਮਨ ਨਹੀਂ ਭਰਨਾ, ਠੀਕ ਹੈ ਨਾ?
ਹਾਂ
ਹਾਂ ਨਾ ਨਾ
ਅੱਜ ਨਹੀਂ ਭਰਨਾ।
ਹਾਂ
ਨਾ, ਅੱਜ ਤਾਂ ਖੁਸ਼ੀ ਦਾ ਦਿਨ ਆ।
ਠੀਕ ਆ, ਟੈਨਸ਼ਨ ਕਾਹਤੇ ਲੈਣੀ ਆਪਾਂ ਧੀਆਂ ਨੇ, ਆਪਾਂ ਘਰ ਖੁਸ਼ੀ ਖੁਸ਼ੀ ਤੋਰਨੀ ਆ।
ਟੈਨਸ਼ਨ ਨਹੀਂ ਲੈਣੀ ਕਾਸੇ ਦੀ। ਹਾਂ,
ਸਹੀ ਗੱਲ।
ਖੁਸ਼ੀ ਖੁਸ਼ੀ ਤੋਰਨੀ ਹੈ, ਖੁਸ਼ੀ ਖੁਸ਼ੀ ਆਪ ਵੀ ਖੁਸ਼ ਰਹੋ।
ਰਹੋ, ਠੀਕ ਆ।
ਜੇ ਉਹਦੇ ਸਾਹਮਣੇ ਤੁਸੀਂ ਦਿਲ ਕੱਚਾ ਕਰੋਗੇ ਤਾਂ ਉਹ ਤੁਹਾਡੇ ਨਾਲ ਤੇ ਜ਼ਿਆਦਾ ਉਹਦਾ ਵੀ ਦਿਲ ਇਹੋ ਜਿਹਾ ਹੀ ਹੈ।
ਨਹੀਂ, ਉਹਦਾ ਮਨ ਤਾਂ ਝਾਉਂ ਝਾਉਂ ਕਰਦਾ ਹੈ।
ਹਾਂ ਕਰਦਾ ਹੈ, ਪਰ ਫਿਰ ਵੀ ਜਿਹੜਾ ਕਹਿੰਦੇ ਆ,
ਹਾਂ।
ਨਹੀਂ, ਬਾਪ ਦਾ ਜ਼ਿਆਦਾ ਕਰਦਾ।
ਹੂੰ
ਪਤਾ ਕਿਆ ਗੱਲ ਸੁਖਬੀਰ ਸੰਦੀਪ, ਕਹਿੰਦੇ ਹੁੰਦੇ ਜਿਹੜੀ ਮਾਂ ਦੀ ਉਹ ਜਿਹੜੀ ਹੁੰਦੀ ਹੈ ਨਾ, ਉਹ ਵੱਖਰੀ ਹੁੰਦੀ ਆ।
ਹੂੰ
ਵਾਕਈ ਵਾਕਈ ਮੈਂ ਮੰਨਦੀ ਹਾਂ ਤੇਰੀ ਗੱਲ ਨੂੰ।
ਠੀਕ ਆ, ਉਹ ਨਾ ਖੜਦੀ ਆ ਦਿਲ ਨਾਲ।
ਹੂੰ
ਪੱਥਰ ਦੇ ਦਿਲ ਬਣਾ ਹੀ ਨਹੀਂ ਸਕਦੀ ਉਹ।
ਠੀਕ ਨੀ ਗਾ?
ਚੱਲ ਕੋਈ ਨਹੀਂ, ਵਾਹਿਗੁਰੂ ਨੇ ਸਾਰਾ ਕੁਝ ਸੁੱਖ ਸ਼ਾਂਤੀ ਰੱਖਣਾ, ਚੜ੍ਹਦੀ ਕਲਾ 'ਚ ਰੱਖਣਾ।
ਚੱਲ ਆ ਜਾ। ਹੋਰ ਕੀ।
ਬਾਕੀ ਵਧਾਈਆਂ ਭਾਬੀ, ਵਧਾਈਆਂ ਭਾਬੀ ਜੀ ਤੈਨੂੰ ਵਧਾਈਆਂ ਜੀ। ਚਲੋ ਬਈ, ਪਈ ਵੀ ਸਾਰਿਆਂ ਨੂੰ ਨੱਠ ਭੱਜ। ਓਏ ਪੁੱਤੋ, ਤੁਸੀਂ ਬਹੁਤ ਰੌਲਾ ਪਾਇਆ ਪਿਆ, ਤੁਹਾਡਾ ਰੌਲਾ ਮੈਨੂੰ ਬਹੁਤ ਡਿਸਟਰਬ ਕਰਦਾ। ਤੁਸੀਂ ਇੱਕ ਆ ਵੀ ਵਿੱਚੇ ਰਲੀ ਵੀ ਤੁਹਾਡੇ ਨਾਲ ਅੱਜ। ਹਾਂ, ਆਏ ਨੇ ਕੁਛ ਜਿੱਕਣਾ ਤੂੰ ਕਰਾਉਂਦਾ ਨਹੀਂ ਹਿੰਦੂਆਂ ਨੇ ਪੁੱਤ, ਕਿਸੇ ਦਾ ਚੱਕ ਹੀ ਮਾਰ ਦੇਣਾ ਕੁਛ, ਫਿਰ ਕਿਆ ਕਰੇਗਾ?
ਨਾ ਨਾ, ਝੂਠ ਮੂਠੀ ਕਹਿ ਜਾਂਦੇ ਆ।
ਝੂਠੀ ਮੁੱਠੀ ਉਹ ਤਾਂ ਜੇ ਹੱਥ 'ਚ ਕੁਛ ਹੋਇਆ ਉਹਨੇ ਮਾਰ ਦੇਣਾ।
ਨਾ ਨਾ, ਆਏ ਨਹੀਂ ਖੇਡਦੇ ਸੀ, ਮਾਰਨਾ ਨਹੀਂ, ਆਏ ਖੇਡਦੇ ਆ।
ਹੂੰ ਚੱਲ ਐਂ ਖੇਲਦੇ ਤਾਂ ਮੈਨੂੰ ਪੁੱਤ ਉਹਦੇ ਹੱਥ 'ਚ ਬੈਟ ਆ, ਉਹਨੇ ਉੱਕਣੀ ਮਾਰ ਦੇਣਾ, ਉਹ ਜਿਹਦੇ ਵੱਜ ਗਿਆ ਬਸ। ਝੂਠੀ ਮੁੱਠੀ ਵਾਲਾ ਤਾਂ ਕੰਮ ਸੱਚੀ ਹੋ ਜਾਣਾ ਜਦੇ। ਮੈਂ ਤਾਂ ਹੀ ਕਹਿੰਦਾ ਵੀ ਇੱਲਤ ਨਾ ਕਰੋ, ਪਿਆਰ ਨਾਲ ਜਿਹੜਾ ਕੰਮ ਕਰਨਾ ਪਿਆਰ ਨਾਲ ਖੇਲੋ। ਹਾਂ
ਆਈ ਬੋਲੇ।
ਦੀਪ, ਇੱਕ ਗੱਲ ਦਾ ਧਿਆਨ ਰੱਖਿਓ ਭਾਬੀ, ਜਿਹੜੀਆਂ ਜਿਹੜੀਆਂ ਬਹੂਆਂ ਅੱਜ ਪਹਿਲੀ ਵਾਰ ਆਈਆਂ ਆਪਣੇ ਘਰ ਦੇ ਵਿੱਚ, ਉਹਨਾਂ ਨੂੰ ਜਿਹੜੀ ਪੁੜੀ ਪਾੜੀ ਜੀ ਪਾਉਣੀ ਉਹ ਪਾ ਦਿਓ।
ਆਹੀ ਲੈ ਕੇ ਚੱਲੇ ਆ।
ਹਾਂ, ਉਹ ਗੱਲਾਂ ਦਾ ਧਿਆਨ ਰੱਖਣਾ ਆਪਣਾ ਵੀ ਜਿਹੜੀਆਂ ਪਹਿਲੀ ਵਾਰ ਆਈਆਂ।
ਇਹ ਤਾਂ ਹੁਣ ਵੰਡਣੀ ਆ, ਵੰਡੋ ਪਹਿਲਾਂ ਤੂੰ ਵੰਡ ਦੇ, ਫਿਰ ਉਹ ਫੁੱਲ ਪਾ ਦੂਗੀ।
ਇਹਦੇ 'ਚ ਹੈ ਕਿਆ ਹੈ?
ਗੋੜਾ।
ਅੱਛਾ, ਗੁੜ।
ਨਾ ਕੰਗਣ ਹੈ।
ਕੰਗਣ।
ਹਾਂ, ਕੰਧ ਹੋਣ ਕੰਗਣ ਹੈ, ਲੋਕ ਟਕੇ ਰਹਿਣ ਦੇ।
ਅੱਛਾ ਜੀ, ਗੁੜ ਆ।
ਗਾਹਾਂ ਨੂੰ ਪਏ ਸਭ ਲੋਕ ਕਰਨ ਲੱਗ ਜਾਣ। ਭਾਈ ਸਾਰੀਆਂ ਫੋਟੋਆਂ ਤਾਰਨੀਆਂ। ਹਾਂ
ਹਾਂ ਹਾਂ ਹਾਂ,
ਭਾਈ, ਪਾ ਦੋ ਪਾ ਦੋ ਜਿਹੜੀ ਪਹਿਲੀ ਪਹਿਲਾਂ ਆਈ। ਹਾਂ, ਆਪ ਤੂੰ ਪਹਿਲੀ ਵਾਰ ਆਈ ਹੈ, ਪਹਿਲੇ ਤਿੰਨ ਆਏ ਬੈਠੀਆਂ। ਹਾਂ ਹਾਂ ਹਾਂ, ਗੁੜ ਪਾ ਦੇ। ਹੁਣ ਸਿਆਲਾ ਮਿੱਠਾ ਸੱਤਰ ਰੁਪਏ ਕਿਲੋ।
ਸੱਤਰ ਰੁਪਏ ਕਿਲੋ ਗੁੜ ਆ। ਬੇਬੇ ਸਾਡੀ ਗੱਲ ਐਨ ਮਾਰਦੀ ਟਿਕਾਣੇ।
ਮੈਂ ਕਿਹੜਾ ਚੋਰੀ ਕਰਨੀ ਕਿਤੇ, ਰੋਜ਼ ਆਉਂਦਾ ਗੁੜ ਵਾਲਾ, ਪਤਾ ਹੀ ਹੈ।
ਉੱਧਰ ਵੀ ਦੇਖ ਜੱਸੇ ਦੀ ਆਈ ਹੋਰ।
ਤੇਰੇ ਨੇ ਰੌਣਕ ਲਾਈ ਪਈ।
ਹਾਂ।
ਭਾਈ ਕੋਈ ਪਹਿਲਾਂ ਆਈ ਦੱਸ ਦਿਓ। ਇਹ ਰਣਜੀਤ ਦੀ ਬਹੂ ਤਾਂ ਆਈ ਵੀ ਨਹੀਂ, ਆ ਵੀ ਨਹੀਂ ਆਈ।
ਹਾਂਜੀ ਹਾਂ।
ਉਹਨੂੰ ਦੱਸ ਦੇ, ਮੈਂ ਕਿਹਾ ਮੂੰਹ ਨੀਵੇਂ ਕਰਦੀ ਆ।
ਭਾਈ ਹੁਣ ਵਿਆਹ ਨੂੰ ਆਇਆ।
ਮੈਂ ਉਹ ਜੱਪੇ ਦੀ ਬਹੂ ਨੇ ਪੰਜ ਰੁਪਏ ਦੇ ਦਿੱਤੇ ਉਹਦੇ ਵਿਆਹ ਨੂੰ, ਪੰਜਾਹ ਰੁਪਏ ਲੈ ਕੇ ਗਈ।
ਕੋਈ ਹੋਈ।
ਹਾਂ, ਇਹਨੇ ਮੈਨੂੰ ਦੇ ਦਿੱਤੇ ਸਾਰੇ ਪੰਜਾਹ ਪੰਜਾਹ, ਕਹਿੰਦੀ ਮੰਮੀ ਪਾ ਦੇ ਕੁੜੀਆਂ। ਮੇਰੇ ਭਾਈ ਮੈਂ ਘਰ ਤੇ ਲਈ ਸੀ ਜੱਸੇ ਨੂੰ ਪੈਸੇ ਪੰਜ ਪੰਜ ਦਸ ਨਿਆਣੇ ਹੱਥ ਦੇ ਪਾਏ ਜਾਂਦੇ। ਉਹ ਦੇਖ ਰਹੇ ਹਰਾ ਦੇਖ ਕੇ ਉਹਨੂੰ ਪਾ ਗੱਲ ਮੇਰੇ ਕੋਲ ਆ ਗਈ। ਕਹਿੰਦੇ ਵੀ ਜੱਸੇ ਨੂੰ ਕਹਿੰਦੀ ਪੰਜ ਪੰਜ ਦੀਆਂ ਕੁੜੀਆਂ ਪਾਈਆਂ। ਮੈਂ ਕਿਹਾ ਕੋਈ ਨਾ, ਜੱਸੇ ਨੂੰ ਕਹਿੰਦਾ ਕੋਈ ਨੀ।